ਮਿਊਨਿਸਪਲ ਗਵਰਨਮੈਂਟ ਰਚਿੰਦਰਾ ਕਾਲਜ ਕਟਿੰਡਾ ਇੱਥੇ ਵਿਦਿਆਰਥੀਆਂ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਉਹਦੇ ਚ ਮੰਗ ਤੁਹਾਡੀ ਬਦਲੀ ਦੀ ਕੀਤੀ ਜਾ ਰਹੀ ਹੈ ਕੁਝ ਸਬਜੈਕਟਾਂ ਨੂੰ ਲੈ ਕੇ ਵੀ ਵਿਰੋਧ ਕੀਤਾ ਜਾ ਰਿਹਾ ਹੈ ਕੀ ਕਹਿਣਾ ਹੈ ਜੀ ਇਹਦੇ ਵਿੱਚ ਇਹ ਹੈ ਕਿ ਜੀ ਹਾਲ ਓਵਰ ਪੰਜਾਬ ਜਿਹੜੀ ਨਵੀਂ ਸਿੱਖਿਆ ਨੀਤੀ ਜਿਹੜੀ ਜੀ ਹੈ ਲਾਗੂ ਹੋਈ ਹੈ ਯੂਪੀਸੀ ਵੱਲੋਂ ਤਾਂ ਉਹਦੇ ਵਿੱਚ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਸਾਨੂੰ ਕੁਝ ਵਿਸ਼ੇ ਜਿਹੜੇ ਸੀਗੇ ਦਿੱਤੇ ਗਏ ਸੀਗੇ ਜਿਹਦੇ ਵਿੱਚੋਂ ਕਿ ਵਿਦਿਆਰਥੀਆਂ ਨੇ ਚੋਣ ਕਰਨੀ ਸੀ ਤਾ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਕਾਲਜ ਦੇ ਵਿੱਚ ਕਿਉਂਕਿ ਅਧਿਆਪਕ ਜਿਹੜੇ ਹਨ ਉਹ ਵੀ ਉਹਨਾਂ ਦਾ ਨੰਬਰ ਜਿਹੜਾ ਹੈ ਉਹ ਦਿਨ-ਪ੍ਰਤੀ ਦਿਨ ਅਸੀਂ ਦੇਖ ਰਿਹਾ ਘਟਦਾ ਜਾ ਰਿਹਾ ਹੈ 인ਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਹੈ ਕਿਉਂਕਿ ਕੁਝ ਨਵੇਂ ਕਾਲਜ ਦੇ ਕੋਰਸੇ ਵੀ ਸ਼ੁਰੂ ਹੋਏ ਹਨ ਔਰ ਇਸ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਕਾਲਜ ਦੇ ਵਿੱਚ ਜਿਹੜੇ ਵਿਸ਼ੇ ਉਪਲਬਧ ਸਨ ਉਹਨਾਂ ਵਿਸ਼ਿਆਂ ਦੇ ਮੁਤਾਬਿਕ ਅਸੀਂ ਬੱਚਿਆਂ ਨੂੰ ਸਬਜੈਕਟ ਜਿਹੜੇ ਹਨ ਉਹ ਉਹਨਾਂ ਨੂੰ ਚੋਣ ਕਰਨ ਦੇ ਵਾਸਤੇ ਅਸੀਂ ਉਹਨਾਂ ਨੂੰ ਇੱਕ ਦਿੱਤਾ ਸੀਗਾ ਬਣਾ ਕੇ ਉਹ ਕੋ ਔਰ ਉਹਦੇ ਵਿੱਚ ਕਿਉਂਕਿ ਇਸ ਸੰਗ ਦੇ ਉੱਪਰ ਲਗਭਗ 987 ਬੱਚੇ ਹਨ ਔਰ ਉਹਨਾਂ ਬੱਚਿਆਂ ਨੂੰ ਸਬਜੈਕਟ ਦੀ ਚੋਣ ਕਰਨ ਦੇ ਵਾਸਤੇ ਵੱਖ-ਵੱਖ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਨ ਕਿ ਇੱਕ ਅਧਿਆਪਕ ਨੂੰ 40 ਦੇ ਕਰੀਬ ਬੱਚੇ ਦਿੱਤੇ ਗਏ ਸਨ ਔਰ ਬੱਚਿਆਂ ਨੂੰ ਸਮਝ ਦਿੱਤਾ ਗਿਆ ਸੀ ਕਿ ਤੁਸੀਂ ਇਸ ਸਮੇਂ ਦੇ ਵਿੱਚ ਜਾ ਕੇ ਜੋ ਵਿਸ਼ੇ ਤੁਸੀਂ ਲੈਣਾ ਚਾਹੁੰਦੇ ਹੋ ਇਸ ਟੈਂਪਲੇਟ ਦੇ ਮੁਤਾਬਿਕ ਜਿਹੜਾ ਪੰਜਾਬੀ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਸੀ ਤੁਸੀਂ ਉਹ ਵਿਸ਼ਾ ਦੀ ਚੋਣ ਕਰ ਸਕਦੇ ਹੋ ਤਾਂ ਉਹਦੇ ਵਿੱਚੋਂ 960 ਦੇ ਕਰੀਬ ਜਿਹੜੇ ਸੀ ਵਿਦਿਆਰਥੀ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਵਿਸ਼ੇ ਜਿਹੜੇ ਸੀ ਉਹ ਉਹਨਾਂ ਨੇ ਚੁਣ ਕਰ ਦਿੱਤੀ ਕਿਉਂਕਿ ਉਹਨਿੰ ਇਮਤਿਹਾਨਾਂ ਦੇ ਫਾਰਮ ਵੀ ਭਰੇ ਜਾਣੇ ਹਨ ਔਰ ਜਦੋਂ ਬੱਚੇ ਇੱਕ ਵਾਰੀ ਇਮਤਿਹਾਨਾਂ ਦੇ ਫਾਰਮ ਭਰਨਗੇ ਉਸ ਤੋਂ ਬਾਅਦ ਇੱਕ ਇੱਕ ਬੱਚੇ ਦਾ ਜਿਹੜਾ ਹੈਗਾ ਕਿਉਂਕਿ ਫਸਟイヤー ਦੇ ਵਿੱਚ ਕਰੀਬਨ ਮੇਰੇ ਕੋਲੇ 1700 ਬੱਚਾ ਹੈ ਤਾਂ ਉਹਨਾਂ 1700 ਬੱਚਿਆਂ ਦਾ ਇੱਕ ਇੱਕ ਫਾਰਮ ਜਿਹੜਾ ਹੈ ਉਹ ਕਮੇਟੀ ਵੱਲੋਂ ਚੈੱਕ ਕੀਤਾ ਜਾਏਗਾ ਕਿ ਕਿਸੇ ਬੱਚੇ ਨੇ ਕੋਈ ਵਿਸ਼ਾ ਗਲਤ ਤਾਂ ਨਹੀਂ ਭਰ ਦਿੱਤਾ ਕਿ ਕੱਲ ਨੂੰ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ ਉਹਦਾ ਕੋਈ ਰਿਜ਼ਲਟ ਨਾ ਰੁਕ ਜਵੇ ਜਾਂ ਬੱਚੇ ਦੀ ਕੋਈ ਰੀਅਪੀਅਰ ਨਾ ਆ ਜਾਵੇ ਦਾ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਇਹ ਕਮੇਟੀਆਂ ਬਣਾ ਕੇ ਬੱਚਿਆਂ ਨੂੰ ਵਿਸ਼ਾ ਦੀ ਚੋਣ ਕਰਵਾਈ ਗਈ ਸੀ ਪਰ ਉਹਦੇ ਵਿੱਚ 20 ਬੱਚੇ ਸਨ ਜਿਹੜੇ ਕਿ ਉਹ ਸਬਜੈਕਟ ਕੰਬੀਨੇਸ਼ਨ ਮੰਗ ਰਹੇ ਹਨ ਜਿਹੜੇ ਕਿ ਪੋਸੀਬਲ ਨਹੀਂ ਹਨ ਕਾਲਜ ਦੇ ਵੱਲੋਂ ਦੇ ਦੇ ਤਾਂ ਅਸੀਂ ਉਹਦੇ ਵਿੱਚ ਸੱਤ ਤਰ੍ਹਾਂ ਦੇ ਅਸੀਂ ਗਰੁੱਪ ਬਣਾਏ ਸੀ ਤਾਂ ਬੱਚੇ ਜਿਹੜੇ ਹਨ 6 ਤਰ੍ਹਾਂ ਦੇ ਗਰੁੱਪਸ ਦੀ ਬਜਾਏ ਇੱਕ ਗਰੁੱਪ ਦੇ ਵਿੱਚੋਂ ਹੀ ਚੋਣ ਕਰਨਾ ਚਾ ਰਹੇ ਹਨ ਤਾਂ ਇਹਨਾਂ ਦਾ ਇਹ ਮਸਲਾ ਹੈ ਔਰ ਉਸ ਦੇ ਵਾਸਤੇ ਇਹ ਪਿਛਲੇ ਦੋ ਤਿੰਨ ਦਿਨਾਂ ਤੋਂ ਰੋਜ਼ ਕਰਨਾ ਕਰ ਵਾਰ ਬੁਲਾ ਰਹੇ ਹਾਂ ਕਿ ਤੁਸੀਂ ਆਓ ਤੁਸੀਂ ਸਾਨੂੰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਅਸੀਂ ਕਿਸ ਤਰ੍ਹਾਂ ਇਹ ਗਰੁੱਪ ਬਣਾਈਏ ਕਿਉਂਕਿ ਗਰੁੱਪ ਤਾਂ ਬਣਾਨੇ ਪੈਣਗੇ ਜੇ ਅਸੀਂ ਗਰੁੱਪ ਨਹੀਂ ਬਣਾਉਂਦੇ ਹਾਂ ਤਾਂ ਟਾਈਮ ਟੇਬਲ ਜਿਹੜਾ ਹੈ ਬਹੁਤ ਦੂਰ ਤੱਕ ਚਲਾ ਜਾਏਗਾ ਤੇ ਅਧਿਆਪਕ ਜਿਹੜੇ ਹਨ ਉਹਨਾਂ ਦੀ ਵੀ ਜਿਹੜੀ ਇਸ ਤੇ ਸਟੇ ਹਾਰਸ ਹਨ ਉਹ ਸਾਢੇ 5 ਘੰਟੇ ਦੇ ਹੀ ਹਨ ਤੇ ਵਿਰੋਧ ਕੀਤਾ ਜਾ ਰਿਹਾ ਔਰ ਸ਼ਬਦਾਂ ਦੀ ਕੁਝ ਗਲਤ ਵਰਤੋਂ ਕੀਤੀ ਜਾ ਰਹੀ ਹੈ ਵੀ ਪ੍ਰਿੰਸੀਪਲ ਨੂੰ ਦਫਾ ਕਰੋ ਲੱਗਦਾ ਵੀ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ ਇਹ ਤਾਂ ਜੀ ਹੁਣ ਦੇਖੋ ਤੁਸੀਂ ਅਸੀਂ ਕਾਲਜ ਦੇ ਵਿੱਚ ਪੜ੍ਹਾਉਂਦੇ ਹਾਂ ਬੱਚੇ ਸਕੂਲਾਂ ਤੋਂ ਵੀ ਆਉਂਦੇ ਹਨ ਇਹ ਕੋਈ ਇਹ ਅਧਿਆਪਕ ਤਾਂ ਇਹ ਜਿਹੜੇ ਸ਼ਬਦ ਜਿਹੜੇ ਹਨ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਸਿਖਾਉਂਦੇ ਨਹੀਂ ਹਨ ਇਹ ਅਸੀਂ ਮੈਂ ਵੀ ਪਿਛਲੇ ਦੋ ਤਿੰਨ ਦਿਨ ਤੋਂ ਸੁਣ ਰਹੀ ਹਾਂ ਜਿਹੜੀ ਬਦਲੀ ਦੀ ਮੰਗ ਕੀਤੀ ਜਾ ਰਹੀ ਹੈ ਉਹ ਸਿਰਫ ਇਸ ਕਰਕੇ ਲੈ ਕਿਉਂਕਿ ਕਾਲਜ ਦੇ ਵਿੱਚ 4500 ਵਿਦਿਆਰਥੀ ਹਨ ਅਸੀਂ ਜਾਣਦੇ ਹਾਂ ਮੈਂ ਤੇ ਮੇਰਾ ਸਟਾਫ ਕਹਿੰਦੇ ਹਾਂ ਕਿ ਕਾਲਜ ਵਿੱਚ ਅਨੁਸ਼ਾਸਨ ਹੋਵੇ ਠੀਕ ਹੈ ਤਾਂ ਇਸ ਦੇ ਕਰਕੇ ਜਿਹੜਾ ਹੈ ਵਿਦਿਆਰਥੀ ਜਿਹੜੇ ਕਲਾਸਾਂ ਲਗਾਉਣਾ ਚਾਹੁੰਦੇ ਹਨ ਅਸੀਂ ਜਾਣਦੇ ਹਾਂ ਕਿ ਉਹ ਕਲਾਸਾਂ ਦੇ ਵਿੱਚ ਜਾਣ ਪਰ ਕੁਝ ਵਿਦਿਆਰਥੀ ਹੁੰਦੇ ਹਨ ਇਸ ਤਰ੍ਹਾਂ ਦੇ ਜਿਹੜੇ ਕਿ ਇਸ ਤਰ੍ਹਾਂ ਦੀ ਚੀਜ਼ ਨਹੀਂ ਚਾਹੁੰਦੇ ਹੁੰਦੇ ਕਾਲਜ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਕਾਲਜ ਦੇ ਵਿੱਚ ਦਾਖਲਾ ਲੈ ਲਿਆ ਹੈ ਤਾਂ ਅਸੀਂ ਜਦੋਂ ਮਰਜ਼ੀ ਆਈਏ ਜਦੋਂ ਮਰਜ਼ੀ ਜਾਈਏ ਸਾਨੂੰ ਕੋਈ ਕਲਾਸਾਂ ਦੇ ਵਿੱਚ ਜਾਣ ਦੇ ਲਈ ਨਹੀਂ ਕਹਿ ਸਕਦਾ ਹੈ ਕਿਉਂਕਿ ਦੇਖੋ ਜੀ ਪ੍ਰਿੰਸੀਪਲ ਜਿਹੜੀ ਇੱਕ ਸੰਸਥਾ ਹੁੰਦੀ ਹੈ ਉਹਦੇ ਮੁਖੀ ਦਾ ਮੁੱਖ ਜਿਹੜਾ ਕੰਮ ਹੈ ਉਹ ਕੀ ਹੈ ਕਿ ਵਿਦਿਆਰਥੀਆਂ ਦੀਆਂ ਦੀ ਪੜ੍ਹਾਈ ਕਰਵਾਉਣਾ ਔਰ ਕਾਲਜ ਦੇ ਵਿੱਚ ਅਨੁਸ਼ਾਸਨ ਕਾਇਮ ਰੱਖਣਾ ਠੀਕ ਹੈ ਤਾਂ ਇਸ ਦੇ ਵਿੱਚ ਜੇ ਕਿਸੇ ਨੂੰ ਇਹ ਚੀਜ਼ ਨਹੀਂ ਸੂਟ ਕਰ ਰਹੀ ਹੈ ਤਾਂ ਨੈਚਰਲੀ ਹੈ ਕਿ ਉਹ ਇਸ ਗੱਲ ਦਾ ਮਤਾ ਜੁਣਾ ਹੈ ਬਣਾ ਦੇ। ਇੰਨੇ ਨੀਚੇ ਕਮੈਂਟਸ ਹਨ ਕਿਥੇ ਜਾਂਦੇ ਆ ਵਿਦਿਆਰਥੀ ਬਹੁਤ ਜ਼ਿਆਦਾ ਪ੍ਰਸ਼ਾਸਨ ਤੋਂ ਤਾਂਗਦੇ ਨੇ। ਇਸ ਕਰਾ ਲਈ ਮੰਗਿਆ ਵੀ ਜਿਹੜੇ ਇੱਕ ਦਾ ਫਸਟイヤー ਦੇ ਵਿਦਿਆਰਥੀਆਂ ਦਾ ਮਸਲਾ ਹੈ ਵੀ ਜਿਹੜੇ ਸਬਜੈਕਟ ਉਹ ਪੜ੍ਹਨਾ ਚਾਹੁੰਦੇ ਆ ਜਲਦ ਤੋਂ ਜਲਦ ਉਹਨਾਂ ਨੂੰ ਜਿਹੜੇ ਸਬਜੈਕਟ ਹੈ ਮਹਈਆ ਕਰਾਏ ਜਾਣ ਕਿ ਉਹਦੀਆਂ ਕਲਾਸਾਂ ਲਾ ਸਕਣ। ਦੂਜੀ ਗੱਲ ਹੈ ਕਿ ਇੱਥੋਂ ਮੈਡਮ ਦੀ ਬਦਲੀ ਕੀਤੀ ਜਾਵੇ ਸਾਰੇ ਕਾਲਜ ਦੇ ਵਿਦਿਆਰਥੀ ਪਰੇਸ਼ਾਨ ਨੇ ਕਿ ਇਹ ਜਿਹੜਾ ਮੈਡਮ ਦਾ ਰਵੱਈਆ ਜਿਹੜਾ ਵਿਦਿਆਰਥੀਆਂ ਨੂੰ ਨਿੱਤ ਤੰਗ ਕਰਦਾ ਸਾਨੂੰ ਕਿਤੇ ਬੈਠਾ ਨਹੀਂ ਦਿੱਤਾ ਜਾਂਦਾ ਸੀ ਕਿ ਖੜ੍ਹ ਨਹੀਂ ਸਕਦੇ ਸਾਨੂੰ ਗੁਲਾਮਾਂ ਵਾਂਗੂ ਇੱਥੇ ਟ੍ਰੀਟ ਕੀਤਾ ਜਾਂਦਾ ਅਸੀਂ ਸਖਤ ਖਿਲਾਫ ਹਾਂ ਜੀ ਸਖਤ ਨਿਕੈਦੀ ਕਰਦੇ ਹਾਂ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿੰਨਾ ਜਲਦੀ ਹੁੰਦਾ ਮੈਡਮ ਇੱਥੋਂ ਕੱਢਿਆ ਜਾਵੇ ਸਾਨੂੰ ਰਾਹਤ ਦਵਾਈ ਜਾਵੇ ਤਾਂ ਕਿ ਤਾਂ ਕਿ बर्कियां करो करो